ਰਾਤ ਜੀ ਅਸੀਂ ਮੋਹਾਲੀ ਛੇ ਫੇਸ ਤੋਂ ਹਸਪੀਟਲ ਤੋਂ ਆ ਰਹੇ ਤੇ ਜੀ ਫੈਮਿਲੀ ਨਾਲ। ਸਾਡੇ ਨਾਲ ਜੀ ਕਰੀਬ ਬਾਰਾਂ ਕੁ ਵਜੇ ਦਾ ਟਾਈਮ ਤਾ ਜੀ, ਅਤੇ ਮਾਜਰਾ ਜਿਹੜਾ ਪੁਲ ਹੈ ਜੀ, ਉਸ ਪੁਲ ਦੇ ਥੱਲੇ ਤੋਂ ਜੀ ਸਾਡੇ ਅੱਗੇ ਗੱਡੀ ਲੱਗੀ ਜੀ ਇੱਕ ਆਲਟੋ।
ਹੂੰ। ਮਾਜਰਾ।
ਫਿਰ ਗੱਡੀ ਲੱਗੀ ਜੀ ਸਾਡੇ ਅੱਗੇ। ਜਿਹੜਾ ਕਰਤਾਰਪੁਰ ਵਾਲਾ ਰੋਡ ਆਉਂਦਾ ਜੀ, ਲਿੰਕ ਛੋਟੀ ਜਿਹੀ ਸੜਕ ਹੈ ਜੀ ਉੱਥੇ ਨੂੰ ਜਾਂਦੀ, ਉੱਥੇ ਆ ਕੇ ਉਹਨਾਂ ਨੇ ਸਾਡੀ ਗੱਡੀ ਨਾਲ ਵਾਰਦਾਤ ਕਰੀ ਹੈ। ਗੁਰਸੇਵਕ ਸਿੰਘ ਹੈ ਜੀ, ਬਿੰਦਰਖ।
ਕਿਹੜਾ ਪਿੰਡ ਹੈ ਜੀ? ਬਿੰਦਰਖ।
ਹਾਂਜੀ।
ਕੀ ਹੋਇਆ ਮਾਮਲਾ ਤੁਹਾਡਾ ਜਿਹੜਾ ਤੁਸੀਂ ਅੱਜ ਗੱਲਬਾਤ ਦੱਸਣੀ, ਕੀ ਗੱਲ ਹੋਈ?
ਰਾਤ ਜੀ ਅਸੀਂ ਮੋਹਾਲੀ ਛੇ ਫੇਸ ਤੋਂ ਹਸਪੀਟਲ ਤੋਂ ਆ ਰਹੇ ਤੇ ਜੀ ਫੈਮਿਲੀ ਨਾਲ।
ਹੂੰ।
ਸਾਡੇ ਨਾਲ ਜੀ ਕਰੀਬ ਬਾਰਾਂ ਕੁ ਵਜੇ ਦਾ ਟਾਈਮ ਤਾ ਜੀ, ਅਤੇ ਮਾਜਰਾ ਜਿਹੜਾ ਪੁਲ ਹੈ ਜੀ, ਉਸ ਪੁਲ ਦੇ ਥੱਲੇ ਤੋਂ ਜੀ ਸਾਡੇ ਅੱਗੇ ਗੱਡੀ ਲੱਗੀ ਜੀ ਇੱਕ ਆਲਟੋ।
ਹੂੰ। ਮਾਜਰਾ ਨਿਊ ਚੰਡੀਗੜ੍ਹ ਦੇ ਵਿੱਚ?
ਹਾਂਜੀ।
ਹੂੰ।
ਉੱਥੇ ਤੇ ਗੱਡੀ ਲੱਗੀ ਜੀ ਸਾਡੇ ਅੱਗੇ। ਜਿਹੜਾ ਕਰਤਾਰਪੁਰ ਵਾਲਾ ਰੋਡ ਆਉਂਦਾ ਜੀ, ਲਿੰਕ ਛੋਟੀ ਜਿਹੀ ਸੜਕ ਹੈ ਜੀ ਉੱਥੇ ਨੂੰ ਜਾਂਦੀ, ਉੱਥੇ ਆ ਕੇ ਉਹਨਾਂ ਨੇ ਸਾਡੀ ਗੱਡੀ ਨਾਲ ਵਾਰਦਾਤ ਕਰੀ ਹੈ ਜੀ।
ਕਿਹੜੀ ਗੱਡੀ ਸੀ ਜਿਹੜੇ ਤੁਹਾਨੂੰ ਘੇਰਨ ਲੱਗੇ ਸੀ? ਕੋਈ ਗੱਡੀ ਦਾ ਨੰਬਰ ਚੈੱਕ ਕਰਿਓ।
ਨੰਬਰ ਜੀ, ਗੱਡੀ ਦਾ ਫਾਸਲਾ ਬਹੁਤ ਹੈ ਜੀ। ਜਦੋਂ ਅਸੀਂ ਲਾ ਕੇ ਪਹੁੰਚੇ, ਗੱਡੀ ਉਹਨਾਂ ਨੇ ਤਿਰਛੀ ਕਰਕੇ ਖੜ੍ਹਾਈ ਹੋਈ।
ਕਿੰਨੇ ਬੰਦੇ ਸਵਾਰ ਸੀ ਗੱਡੀ 'ਚ, ਕੁਛ ਪਤਾ ਲੱਗਿਆ?
ਬਲੈਕ ਸ਼ੀਸ਼ੇ ਤੇ ਜੀ ਉਹਨਾਂ ਦੇ।
ਤੁਹਾਡੇ ਨਾਲ ਗੱਡੀ 'ਚ ਕੌਣ ਕੌਣ ਸੀ?
ਮੇਰੀ ਫੈਮਿਲੀ ਮੈਂਬਰ ਤੇ ਮੇਰੀ ਮਾਤਾ ਸੀ, ਮੇਰੀ ਸੱਸ ਸੀ, ਮੇਰੀ ਵਾਈਫ ਸੀ ਅਤੇ ਮੇਰੀ ਸਿਸਟਰ ਸੀ।
ਹੂੰ। ਹੂੰ। ਜਦੋਂ ਤੁਹਾਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੋਈ ਤੁਹਾਡੀ ਕੋਈ ਲ- ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਦੁਸ਼ਮਣੀ ਹੈ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ ਜੀ। ਅਸੀਂ ਤਾਂ ਆਮ ਬੰਦੇ ਆ ਜੀ, ਦਿਹਾੜੀਦਾਰ ਬੰਦੇ।
ਅੱਛਾ, ਕੋਈ ਕਿਆ ਨੁਕਸਾਨ ਹੋਇਆ ਤੁਹਾਡਾ? ਉਹਨਾਂ ਨੇ ਲੁਟੇਰਿਆਂ ਨੇ ਕੀ ਕੀਤਾ ਨੁਕਸਾਨ?
ਸਾਡੀ ਗੱਡੀ ਦਾ ਜੀ ਕੋਈ ਇੱਕ ਸਾਈਡ 'ਤੇ, ਡਰਾਈਵਰ ਸਾਈਡ 'ਤੇ ਬਿਲਕੁਲ ਹੀ ਖਤਮ ਹੀ ਕਰਤੀ ਜੀ।
ਉਹ ਉਹਨਾਂ ਨੇ ਘੇਰੀ ਕਿਵੇਂ ਗੱਡੀ ਤੁਹਾਡੀ? ਅੱਗੇ ਲਾਉਣ ਲੱਗੀ ਸੀ ਗੱਡੀ ਕਿਵੇਂ?
ਗੱਡੀ ਹਾਂਜੀ ਅੱਗੇ ਲਾਉਣ ਲੱਗੇ ਤੇ ਜੀ ਡਰਾਈਵਰ ਸਾਈਡ 'ਤੇ।
ਇਹ ਕਿਵੇਂ ਪਿੱਛੇ ਲੱਗੇ ਤੁਹਾਡੇ, ਕਿੱਥੇ ਤੇ ਕਿੱਥੇ ਤੱਕ ਤੁਹਾਡੇ ਨਾਲ ਵਾਰਤਾ ਹੋਈ ਹੈ?
ਜਿਹੜਾ ਆਪਣਾ ਜੀ ਮਾਜਰੇ ਪੁਲ ਹੈ, ਪੁਲ ਦੇ ਥੱਲੇ ਤੋਂ ਠੇਕੇ ਦੇ ਸਾਹਮਣੇ ਤੋਂ ਗੱਡੀ ਤੁਰੀ ਜੀ ਉਹ।
ਹਾਂਜੀ। ਹੂੰ।
ਪਹਿਲਾਂ ਤਾਂ ਲਾਈਟਾਂ ਬੰਦ ਕਰ ਰੱਖੀਆਂ ਜੀ ਉਹਨਾਂ ਨੇ, ਥੋੜ੍ਹੀ ਦੂਰ ਤੱਕ ਜਾ ਕੇ ਫਿਰ ਲਾਈਟਾਂ ਵਾਲੀਆਂ ਚਿੱਟੀਆਂ ਲਾਈਟਾਂ ਤੀਆਂ ਜੀ ਗੱਡੀ ਦੀਆਂ ਉਹਦੀਆਂ।
ਹੂੰ।
ਫਿਰ ਕਾਫ ਕਾਫੀ ਸਪੀਡ ਵਿੱਚ ਗਏ, ਇੱਕ ਸੌ ਵੀਹ ਦੀ ਸਪੀਡ 'ਤੇ ਹੋਣੇ ਜੀ, ਅਸੀਂ ਪਿੱਛੇ ਆਰਾਮ ਨਾਲ ਆ ਰਹੇ ਤੇ ਸੱਠ ਸੱਤਰ ਦੀ ਸਪੀਡ 'ਤੇ ਹੋਣੇ ਜੀ ਮਤਲਬ।
ਹੂੰ।
ਅਤੇ ਜਾਂਦੇ ਜਾਂਦੇ ਉਹਨਾਂ ਨੇ ਅਚਾਨਕ ਇੱਕੋ ਦਮ ਜੀ ਗੱਡੀ ਵਿੱਚ ਲਿਆਂਦੀ ਜੀ ਰੋਡ ਦੇ। ਕੋਸ਼ਿਸ਼ ਕਰੀ ਬਈ ਹਾਂ ਪੂਰੀ ਰੋਕ ਲਈਏ ਜੀ, ਅਸੀਂ ਗੱਭੇ ਇਸ ਲੋਟ ਲਾਉਣ ਲੱਗੇ ਤੇ ਜੀ ਵੀ ਗੱਡੀ ਲੰਘੇ ਹੀ ਨਾ ਜੀ ਅੱਗੇ ਨੂੰ।
ਹੂੰ, ਘੇਰਨ ਲੱਗੇ।
ਘੇਰਨ ਲੱਗੇ ਸੀ।
ਹੂੰ।
ਬਸ ਉਹ ਤਾਂ ਜੀ ਬਸ ਪਰਮਾਤਮਾ ਦੇ ਜਿੱਦਾਂ ਕਹਿ ਦਿੰਦੇ ਆ, ਉੱਦਾਂ ਹੀ ਹੋਇਆ ਜੀ।
ਉਹ ਕਿਹੜੇ ਪਾਸੇ ਨੂੰ ਗਈ ਗੱਡੀ ਲੁਟੇਰਿਆਂ ਦੀ?
ਇਹ ਆਪਣਾ ਕਰਤਾਰਪੁਰ ਦੇ ਵਿੱਚ ਨੂੰ ਵੜੀ ਹੈ ਜੀ ਆਪਣਾ ਰਸਤਾ।
ਅੱਛਾ, ਉਸ ਤੋਂ ਬਾਅਦ ਤੁਸੀਂ ਇਹਦੀ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਹੈ?
ਅਸੀਂ ਬਲਾਕ ਰੁਕੇ ਤੇ ਜੀ ਉਸੇ ਟਾਈਮ ਜੀ, ਸਿੱਧੀ ਗੱਡੀ ਹੋਰ ਕੋਈ ਬਚਾਅ ਘਰ ਲੱਭਿਆ ਨਹੀਂ ਜੀ, ਅਸੀਂ ਉੱਥੇ ਹੀ ਰੁਕੇ ਜੀ।
ਹਾਂਜੀ। ਹੂੰ।
ਬਲਾਕ ਆਪਣਾ ਜਿਹੜਾ ਥਾਣਾ ਜੀ, ਉੱਥੇ ਜੀ ਮੁਨਸ਼ੀ ਤਾ ਜੀ, ਉਹਨਾਂ ਨੂੰ ਦੱਸਿਆ ਜੀ ਇੱਦਾਂ ਬਈ ਇੱਦਾਂ ਇੱਦਾਂ ਗੱਲਬਾਤ ਹੋਈ।
ਹੂੰ।
ਉਹ ਕਹਿੰਦੇ ਬਈ ਸਾਡਾ ਇਹ ਏਰੀਆ ਨਹੀਂ ਹੈਗਾ, ਬਈ ਮੁੱਲਾਂਪੁਰ ਏਰੀਆ ਜੀ ਇਹ ਪੈਂਦਾ, ਵੀ ਤੁਸੀਂ ਉੱਥੇ ਕੰਟੈਕਟ ਕਰਿਓ ਜੀ।
ਹੂੰ। ਕੀ ਅਪੀਲ ਹੈ ਲੋਕਾਂ ਨੂੰ ਤੁਹਾਡੀ?
ਇਹੀ ਅਪੀਲ ਹੈ ਜੀ ਬਈ ਇੱਕ ਤਾਂ ਜੀ ਆਪਣਾ ਬਚਾਓ ਵਿੱਚੇ ਬਚਾਓ ਜੀ, ਬਚ ਬਚ ਕੇ ਚੱਲੋ ਜੀ।
ਹੂੰ।
ਅਤੇ ਦੂਜਾ ਬਾਈ ਰਾਤ ਨੂੰ ਨਿਕਲਣ ਲੱਗੇ ਆਪਣਾ ਦੇਖ ਕੇ ਨਿਕਲੋ ਜੀ। ਬਾਕੀ ਸਰਕਾਰਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਜਿਹੜਾ ਹਾਲ ਹੋਇਆ ਵਾ ਜੀ, ਸ਼ਰੇਆਮ ਗੁੰਡਾਗਰਦੀ ਹੋ ਰਹੀ ਜੀ।
ਹੂੰ।
ਇਹ ਗਰੀਬ ਬੰਦਾ ਤਾਂ ਨਿਕਲ ਨਹੀਂ ਸਕਦਾ ਘਰ ਤੋਂ ਬਾਹਰ।
ਹੂੰ।
ਬਾਕੀ ਸਰਕਾਰ ਨੂੰ ਇਹੀ ਅਪੀਲ ਹੈ ਵੀ ਇਹੋ ਜਿਹੇ ਗੁੰਡਿਆਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ।
ਕਿਆ ਲੱਗਦਾ ਤੁਹਾਨੂੰ, ਕੋਈ ਲੁੱਟ ਮਾਰ ਦਾ ਸੀ ਇਹ?
ਇਹ ਲੁੱਟ ਮਾਰ, ਤੁਹਾਡੇ ਨਾਲ ਲੁੱਟ ਕਰਨ ਦਾ?
ਬਿਲਕੁਲ ਜੀ, ਬਿਲਕੁਲ ਲੁੱਟ ਮਾਰ। ਹੋਰ ਕੀ ਪਤਾ ਜੀ ਉਹ ਜਾਨੀ ਨੁਕਸਾਨ ਵੀ ਕਰ ਸਕਦੇ ਸੀ। ਇਹ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ, ਚਲੋ ਸਾਡਾ ਬਚਾਓ ਹੋ ਗਿਆ ਜੀ।
ਹੂੰ ਹੂੰ
ਮੰਨ ਲਓ ਇਹ ਅਪੀਲ ਵੀ ਆਪਾਂ ਤਾਂ ਕਰ ਰਹੇ ਹਾਂ ਵੀ ਕੱਲ ਨੂੰ ਕਿਸੇ ਹੋਰ ਨਾਲ ਨਾ ਇਹ ਵਾਰਦਾਤ ਹੋਵੇ ਬਈ ਕੋਈ ਹੋਰ ਕੋਈ ਗਰੀਬ ਬੰਦਾ ਕੱਲ ਨੂੰ ਕੋਈ ਸੌ ਬੰਦਾ ਮਜਬੂਰੀ ਵਿੱਚ ਨਿਕਲਦਾ ਜੀ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ।
ਇਹ ਅਪੀਲ ਆਪਾਂ ਤਾਂ ਕਰ ਰਹੇ ਹਾਂ ਬਈ ਜਿੰਨਾ ਹੋ ਸਕਦਾ ਇਸ ਚੀਜ਼ ਵੱਲ ਠੱਲ ਪਾਈ ਜਾਵੇ।
ਪਹਿਲੀ ਵਾਰ ਹੋਇਆ ਤੁਹਾਡੇ ਨਾਲ ਪਹਿਲਾਂ?
ਬਿਲਕੁਲ ਜੀ, ਪਹਿਲੀ ਵਾਰ ਹੋਇਆ ਜੀ, ਪਹਿਲੀ ਵਾਰ ਹੋਇਆ ਜੀ।
ਹੂੰ
ਆਪਾਂ ਕਿਹੜੇ ਜੀ ਕੋਈ ਐਦਾਂ ਦਾ ਬਈ ਹੈ ਨਹੀਂ, ਆਪਾਂ ਦਿਹਾੜੀ ਜੋਤੇ ਵਾਲੇ ਬੰਦੇ ਆ ਜੀ, ਦਿਹਾੜੀ ਦਾ ਹੀ ਕਰਦੇ ਆ, ਵੀ ਐਦਾਂ ਵੀ ਨਹੀਂ ਹੈਗਾ ਕਿਸੇ ਨਾਲ ਕੋਈ ਲਾਗ ਡਾਟ ਹੈ ਜੀ, ਐਦਾਂ ਦਾ ਕੁਛ ਨਹੀਂ ਹੈਗਾ। ਇਹ ਉੱਥੇ ਸ਼ਾਇਦ ਲੁਟੇਰਿਆਂ ਦਾ ਹੀ ਕੰਮ ਹੈ ਜੀ ਇਹ, ਬਿਲਕੁਲ ਲੁੱਟਣ ਦੀ ਉਹਨਾਂ ਨੇ ਪੂਰੀ, ਕੀ ਪਤਾ ਉਹ ਨੁਕਸਾਨ ਵੀ ਕਰ ਸਕਦੇ ਸੀ ਜੀ, ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਸੀ ਜੀ। ਇਹ ਤਾਂ ਚਲੋ ਪਰਮਾਤਮਾ ਨੇ ਬਚਾਓ ਕਰਤੇ ਜੀ।
ਠੀਕ।